ਅੱਜ ਜਿਹੜੇ ਜ਼ੀਰਕਪੁਰ ਦੇ ਨੌਜਵਾਨ ਆ ਜਿਹੜੇ ਪ੍ਰੋਟੈਸਟ ਕਰ ਰਹੇ ਆ, ਮਹਿੰਗਾਈ ਜਿਹੜੀ ਵੱਧਦੀ ਜਾ ਰਹੀ ਆ, ਪੈਟਰੋਲ ਜਿਹੜਾ 100 ਤੋਂ ਪਾਰ ਹੋ ਗਿਆ ਤੇ ਡੀਜ਼ਲ ਵੀ 100 ਦੇ ਨੇੜੇ ਤੇੜੇ ਲੱਗਣ ਵਾਲਾ। ਆਪਾਂ ਗੱਲ ਕਰਾਂਗੇ ਨੌਜਵਾਨਾਂ ਨਾਲ। ਹਾਂਜੀ ਬਾਈ, ਕਿਆ ਨਾਮ ਹੈ ਜੀ ਆਪਣਾ?
ਅਮਿਤ ਮਿਸ਼ਰਾ ਜੀ ਨਾਮ ਹੈ।
ਮਿਸ਼ਰਾ ਜੀ, ਆਹ ਤੁਸੀਂ ਪ੍ਰੋਟੈਸਟ ਕਰ ਰਹੇ ਆ, ਇਹ ਕਿਸ ਬਾਰੇ ਹੈ ਜੀ ਇਹ?
ਇਹ ਜੀ ਮਹਿੰਗਾਈ, ਤੇਲ ਦੀ ਮਹਿੰਗਾਈ, ਸਾਰੀਆਂ ਚੀਜ਼ਾਂ ਦੀ ਮਹਿੰਗਾਈ ਹੋਈ ਪਈ ਜੀ, ਇੰਨੀ ਅੱਗ ਲਾਈ ਪਈ ਇਹਨਾਂ ਨੇ।
ਜੀ।
ਅੱਗ ਲਾਈ ਪਈ ਹੈ ਜੀ, 100 ਰੁਪਏ ਦੇ ਉੱਪਰ ਪੈਟਰੋਲ ਪਹੁੰਚ ਗਿਆ ਜੀ, 92 ਰੁਪਏ, 92, 95 ਰੁਪਏ ਡੀਜ਼ਲ ਪਹੁੰਚ ਗਿਆ ਜੀ।
ਹਾਂ, ਤੇ ਦਾਲਾਂ ਵਗੈਰਾ ਵੀ।
ਘਰ ਦਾ ਘਰੇਲੂ ਸਿਲੰਡਰ 900 ਪਾਰ ਜਾਣ ਵਾਲਾ ਜੀ।
ਜੀ।
ਕਿਆ ਆਮ ਬੰਦਾ ਰੋਟੀ ਖਾਊਗਾ, ਕਿਆ ਕੁਝ ਕਰੂਗਾ ਜੀ?
ਸਾਡੇ ਬੁਰੇ ਦਿਨ ਹੀ ਸਾਨੂੰ ਵਾਪਸ ਕਰ ਦਿਓ, ਸਾਨੂੰ ਅੱਛੇ ਦਿਨ ਨਹੀਂ ਚਾਹੀਦੇ।
ਸਾਨੂੰ ਅੱਛੇ ਦਿਨ ਨਹੀਂ ਚਾਹੀਦੇ ਜੀ।
ਇਹ ਜਿਹੜਾ ਪ੍ਰੋਟੈਸਟ ਆ ਕਿਸੇ ਪਾਰਟੀ ਵੱਲੋਂ ਆ ਕਿ ਸਿਰਫ ਨੌਜਵਾਨਾਂ ਵੱਲੋਂ ਆ ਜੀ?
ਕੋਈ ਪਾਰਟੀ ਵੱਲੋਂ ਨਹੀਂ, ਅਸੀਂ ਨੌਜਵਾਨ ਇਕੱਠੇ ਹੋ ਕੇ, ਯੂਥ ਇਕੱਠੇ ਹੋ ਕੇ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ ਜੀ।
ਯੂਥ ਇਕੱਠੇ ਹੋ ਕੇ ਕਰ ਰਹੇ ਹਾਂ।
ਤੇ ਸਾਨੂੰ ਪਤਾ ਨਾ ਸਾਡੇ ਕੋਲ ਰੋਜ਼ਗਾਰ ਹੈ ਜੀ, ਨਾ ਕੋਈ ਕੁਛ ਹੈ। ਮਹਿੰਗਾਈ बढ़ ਰਹੀ ਹੈ ਜੀ, ਰੋਜ਼ਗਾਰ ਇੱਕ ਪੈਸਾ ਦਾ ਨਹੀਂ ਦਿੰਦਾ ਜੀ।
ਅੱਜ ਇਸ ਤੋਂ ਬਾਅਦ ਕੀ ਪ੍ਰੋਗਰਾਮ ਆ ਤੁਹਾਡਾ?
ਇਹ ਤੋਂ ਬਾਅਦ ਜੀ ਇਹਨੂੰ ਜੁੱਤੀਆਂ ਮਾਰਨੀਆਂ ਜੀ ਆਪਾਂ।
ਠੀਕ ਹੈ ਜੀ।
ਠੀਕ ਹੈ ਜੀ।
ਆਪਾਂ ਜੀ ਕੇਂਦਰ ਨੂੰ ਸੂਚਿਤ ਕਰ ਰਹੇ ਹਾਂ, ਜਾਂ ਤਾਂ ਤੁਸੀਂ ਹੋਸ਼ 'ਚ ਆ ਜਾਓ, ਨਹੀਂ ਤਾਂ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਰੋਸ ਪ੍ਰਦਰਸ਼ਨ ਕਰਾਂਗੇ, ਪੈਟਰੋਲ ਨੂੰ ਲੈ ਕੇ ਜਾਂ ਮਹਿੰਗਾਈ ਨੂੰ ਲੈ ਕੇ ਵੱਡਾ ਰੋਸ ਪ੍ਰਦਰਸ਼ਨ ਕਰਾਂਗੇ ਆਪਾਂ।
ਘੁਮਾ ਲਾ, ਘੁਮਾ ਲਾ, ਘੁਮਾ ਲਾ। ਪੋਸਟਰ ਨਹੀਂ ਪਾੜਨਾ। ਚੱਲ ਬਸ ਰੇ, ਲੱਤਾਂ ਮਾਰ।